ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਸੇਖਾ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸੇਖੇ ਤੋਂ ਜਿਹੜੀ ਠੱਠੀ ਨੂੰ ਸੜਕ ਜਾਂਦੀ ਆ, ਆ ਬਾਬੇ ਦੀ ਜਗ੍ਹਾ ਇੱਥੇ ਹੈਗੀ ਆ, ਬਾਬੇ ਰੁੱਖੜਦਾਸ ਦੀ ਜਗ੍ਹਾ ਬਾਈ ਦੇ ਘਰ ਦੇ ਕੋਲ ਹੀ ਆ। ਉਹ ਸੜਕ ਤੇ ਬਾਈ ਦਾ ਘਰ ਹੈ। ਚੜ੍ਹਦੇ ਵਾਲੇ ਪਾਸੇ ਨੂੰ ਬਾਈ ਦੇ ਘਰ ਤੋਂ ਬਾਬੇ ਦੀ ਜਗ੍ਹਾ ਬਾਬਾ ਰੁੱਖੜਦਾਸ ਦੀ, ਤੇ ਨਾਲ ਬਾਈ ਦਾ ਘਰ ਆ ਮੇਨ ਸੜਕ ਦੇ ਉੱਤੋਂ ਦੀ, ਜਮਾਂ ਉੱਪਰ ਬਾਈ ਦੀ ਕੋਠੀ ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਚਾਰ ਜਾਨਵਰ ਆ ਵੱਡੇ, ਤਿੰਨ ਨਗ ਬਾਈ ਨੇ ਸੇਲ ਕਰਨੇ ਆ। ਇੱਕ ਤੋਕੜ ਗੱਭਣ ਚੈੱਕ ਪਾਸ ਵੈੜ ਆ, ਇੱਕ ਦੀ ਵੀ ਏ ਆਈ ਹੋਈ ਆ, ਇੱਕ ਉਹ ਪਰੇ ਵੱਡੀ ਵੈੜ ਆ। ਤਿੰਨ ਜਾਨਵਰ ਬਾਈ ਨੇ ਸੇਲ ਕਰਨੇ ਆ, ਜਾਇਜ਼ ਜੇ ਮੁੱਲ ਹੋਣਗੇ। ਇਨਫੋਰਮੇਸ਼ਨ ਲੈ ਦੇਣਾ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦਈਏ,
ਸਤਿ ਸ਼੍ਰੀ ਅਕਾਲ ਬਾਈ। ਬਾਈ ਨਾਂ ਗੁਰਨਾਮ ਆ, ਪਿੰਡ ਸੇਖਾ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਫੋਨ ਨੰਬਰ ਦੱਸ ਦਈਏ।
ਸੱਤਰ ਅੱਠ ਬਹੱਤਰ ਜੀ ਅਠੱਤਰ ਅੱਠ ਸੱਤਰ।
ਤਿੰਨ ਜਾਨਵਰ ਬਾਈ ਕਿਹੜੇ ਪਾਸੋਂ ਲੱਗੇ ਦੱਸੀਏ ਇਹਦੇ ਬਾਰੇ।
ਹਾਂਜੀ, ਤਿੰਨ ਆ ਜੀ। ਇੱਧਰੋਂ ਹੀ ਲੱਗ ਜੀ। ਇਹ ਬਾਈ ਦੂਜੇ ਸੂਏ ਆ, ਤੈਨੂੰ ਮਹੀਨੇ ਦੀ ਇਹਦੀ ਏ ਆਈ ਹੋਈ ਵੀ ਆ।
ਇੱਕ ਮਹੀਨਾ ਹੋ ਗਿਆ,
ਹਾਂ, ਤੇ ਆਪਾਂ ਤਾਂ ਖਾਲੀ ਕਰਕੇ ਦੇਣੀ ਆ।
ਸਹੀ ਹੈ ਜੀ।
ਤਿੰਨ ਕਿਲੋ ਦੁੱਧ ਆ ਡੰਗ ਦਾ, ਦੋਨਾਂ ਟਾਈਮਾਂ ਦਾ ਛੇ ਕਿਲੋ ਦੁੱਧ ਆ ਇਹਦੇ ਥੱਲੇ।
ਹੂੰ, ਸਹੀ ਹੈ ਜੀ।
ਠੀਕ ਆ, ਠੰਡੀ ਸੀਲ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬੈਠੇ ਰਹੋ।
ਦੋਸਤੋ ਸੀਲ ਸਾਊ ਫੁੱਲ ਹੈ, ਜਿਹੜੇ ਪਾਸੇ ਦੀ ਮਰਜ਼ੀ ਹੱਥ ਪੱਲਾ ਮਾਰ ਲਓ, ਪੂਰੀ ਸੀਲ ਸਾਊ ਹੈ। ਛੇ ਕਿਲੋ ਦੁੱਧ ਦੋਵਾਂ ਵੇਲਿਆਂ ਦਾ, ਤਿੰਨ ਕਿਲੋ ਤੜਕੇ, ਤਿੰਨ ਕਿਲੋ ਆਥਣੇ। ਮਹੀਨਾ ਹੋ ਗਿਆ ਬਾਈ ਕਹਿੰਦਾ ਬਣੀ ਨੂੰ, ਪਰ ਖਾਲੀ ਮੰਨ ਕੇ ਹੀ ਅਗਲਾ ਸੌਦਾ ਕਰ ਲੇ, ਕਿਉਂਕਿ ਕਿਹੜਾ ਚੈੱਕ ਪਾਸ ਚ ਤਾਂ ਹੁਣੇ ਕੱਢੀ ਮਾੜਾ ਜਿਹਾ ਗੇੜਾ ਕਢਾ ਦੀ ਬਾਈ। ਜੇ ਮੁੱਲ ਇਹਦਾ ਜਾਇਜ਼ ਆ,
ਮੁੱਲ ਜਾਇਜ਼ ਹੀ ਕਰਾਂਗੇ ਬਾਈ।
ਠੀਕ ਆ।
ਹਾਂ, ਫੋਨ ਤੇ ਹੀ ਕਹੂਗਾ ਉਹਨਾਂ।
ਮੁੱਲ ਬਾਈ ਕਹਿੰਦਾ ਤਿੰਨਾਂ ਨਗਾਂ ਦੇ ਜਾਇਜ਼ ਹੀ ਹੋਣਗੇ, ਕਰ ਲਾਂਗੇ ਫੋਨ ਤੇ, ਕੋਈ ਗੱਲ ਨਹੀਂ, ਫੋਨ ਲਾ ਲਿਓ, ਜਾਇਜ਼ ਹੀ ਮੁੱਲ ਹੋਣਗੇ। ਇੱਕ ਨੰਬਰ ਥੱਲੇ ਛੇ ਕਿਲੋ ਦੁੱਧ, ਤਿੰਨ ਕਿਲੋ ਤੜਕੇ, ਤਿੰਨ ਕਿਲੋ ਆਥਣੇ, ਮਹੀਨਾ ਹੋ ਗਿਆ ਬਣੀ ਨੂੰ। ਆਹ ਗੱਭਣ ਚੈੱਕ ਪਾਸ ਹੈ। ਦੋ ਨੰਬਰ ਤੁਹਾਨੂੰ ਬਾਅਦ ਚ ਵਿਖਾਉਣੇ ਆ। ਮੋਟੇ ਮੋਟੇ ਥਣ, ਗੁਲਾਬੀ ਥਣ, ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਛੇ ਕਿਲੋ ਦੁੱਧ, ਤਿੰਨ ਕਿਲੋ ਤੜਕੇ, ਤਿੰਨ ਕਿਲੋ ਆਥਣੇ। ਹੋ ਸਕਦਾ ਤੁਹਾਡੀ ਕਿਸਮਤ ਨੂੰ ਗੱਭਣ ਨਿਕਲ ਜੇ ਤਾਂ ਬਾਹਲੀ ਵਧੀਆ। ਨਾ ਬਾਈ ਨੇ ਤਾਂ ਕਹਿਤੀ ਆ, ਬਾਈ ਕਹਿੰਦਾ ਕਈ ਵਾਰ ਪਤਾ ਨਹੀਂ ਹੁੰਦਾ, ਹੋ ਸਕਦਾ ਗੱਭਣ ਸੌ ਪਰਸੈਂਟ ਨਿਕਲ ਜੇ, ਹੋ ਸਕਦਾ ਨਾ ਨਿਕਲੇ, ਕਿਉਂਕਿ ਮਹੀਨਾ ਹੋਇਆ ਹਜੇ ਚੈੱਕ 'ਚ ਨਹੀਂ ਆਉਂਦੀ। ਪੰਦਰਾਂ।
ਬਾਕੀ ਸਾਰੀਆਂ ਬਰੀਡਾਂ 'ਚ ਹੀ ਪੈਂਦੀ ਹੈ ਬਾਈ, ਆਹ ਦੇਖ ਲਾ। ਜੇ ਜਰਸੀ ਕਹਦੇ ਜਰਸੀ, ਐਚ ਐਫ ਦਾ ਐਚ ਐਰ ਸ਼ਹਿਰ ਦੇ ਵਿੱਚ ਕਹਦੇ ਸਾਰੀ ਹੈ।
ਹਾਂ ਇਹ ਵੀ ਗੱਲ, ਹੂੰ ਹਾਂ, ਰਲਵਾਂ ਮਿਲਵਾਂ ਸਮੇਲ ਆ।
ਹਾਂ, ਬਾਕੀ ਜੇ ਬਾਈ ਕਿਸੇ ਦੇ ਕਰਮ ਨੂੰ ਰਹਿ ਗਈ ਤੇ ਹਿਸਾਬ ਲਾ ਲਓ, ਜਿਹੜਾ ਆਪਾਂ ਮੁੱਲ ਮੰਗਾਂਗੇ ਉਹ ਤਿੰਨ ਤਾਂ ਤਿੰਨ ਗੁਣਾ ਹੋ ਜਾਣਾ ਨੇ।
ਹਾਂ
ਨਾਲੇ ਆਉਣਾ ਰੁੱਤ 'ਚ ਅੱਗੇ ਅਗਸਤ 'ਚ ਆ ਜਾਣਾ, ਉਸ ਉਹ ਟਾਈਮ ਅੱਖਾਂ 'ਚ ਦੁੱਧ ਸੁੱਕ ਜਾਂਦਾ।
ਹਾਂ ਇਹ ਹਾਂ ਸਹੀ ਗੱਲ, ਹਾਂ ਸਹੀ ਗੱਲ ਆ ਬਈ।
ਹਾਂ,
ਇਹ ਤੇ ਆ ਜਾਈਏ।
ਤੇ ਬਾਈ ਇਹਦੇ ਥੱਲੇ ਵੀ ਛੇ ਕਿਲੋ ਇਹਦੇ ਥੱਲੇ ਦੁੱਧ ਦਾ ਤਿੰਨ ਤਿੰਨ ਟਾਈਮ ਦਾ।
ਠੀਕ ਹੈ ਜੀ।
ਹਾਂ, ਤੇ ਇਹਨੂੰ ਆਪਣਾ ਚੌਥਾ ਮਹੀਨਾ, ਹਾਂ, ਤੇਰਾਂ ਤਰੀਕ ਤੋਂ ਪੰਜਵੇਂ ਮਹੀਨੇ ਚ ਇਹਨੇ ਵੜ ਜਾਣਾ। ਚਾਰ, ਹਾਂ, ਚਾਰ ਕੰਪਲੀਟ ਹੋ ਜਾਣੇ।
ਤੇਰਾਂ ਤਰੀਕ ਤੋਂ ਪੰਜਵਾਂ ਚੱਲ ਪੈਣਾ, ਅੱਜ ਗਿਆਰਾਂ ਹੋ ਗਈ, ਦੋ ਦਿਨ ਰਹਿ ਗਏ।
ਹਾਂ, ਦੋ ਦਾ ਰਹਿ ਗਏ ਜੀ। ਹਾਂ ਹਾਂ ਆਇਓ, ਕੋਈ ਚੱਕਰ ਇਹਦਾ ਵੀ ਕੋਈ ਨਹੀਂ ਗਾ, ਬਸ ਤੋਂ ਥੋੜਾ ਕੈਮਰੇ ਤੋਂ ਡਰਦੀ ਆ, ਐ ਜਿਵੇਂ ਮਰਜ਼ੀ ਬੈਠ ਰਹੇ।
ਠੀਕ ਹੈ ਜੀ, ਕੱਢੀਏ ਬਾਹਰ ਨੂੰ ਇਹਨੂੰ। ਅੱਛਾ ਜੀ। ਆ ਦੋਸਤੋ ਡਰਦੀ ਹੈ, ਡਰਦੀ ਤੇ ਮਾਰਦੀ 'ਚ ਫਰਕ ਹੁੰਦਾ, ਸਾਰਿਆਂ ਨੂੰ ਪਤਾ। ਉਹ ਪਿੱਛੋਂ ਪਿੱਛੇ ਹਟੀ ਜਾਂਦੀ ਹੈ ਡਰਦੀ।
ਨਹੀਂ ਨਹੀਂ, ਐ ਕੁਛ ਨਹੀਂ ਚੱਕਰ ਬਈ।
ਹਾਂ, ਉਦਾਂ ਸੀਲ ਹੈ, ਮੇਰਾ ਕਰਦੀ ਲਾ ਲਓ ਜਾਂ ਥੋੜਾ ਜਿਹਾ ਕੈਮਰੇ ਕਰਕੇ ਕਰਦੀ ਲਾ ਲਓ, ਸੀਲ ਹੈ। ਛੇ ਕਿਲੋ ਦੁੱਧ ਹੈ, ਤਿੰਨ ਕਿਲੋ ਤੜਕੇ, ਤਿੰਨ ਕਿਲੋ ਆਥਣੇ, ਛੇ ਕਿਲੋ ਹੀ ਇੱਕ ਨੰਬਰ ਥੱਲੇ ਆ, ਛੇ ਕਿਲੋ ਹੀ ਦੋ ਨੰਬਰ ਥੱਲੇ ਆ। ਇੱਕ ਨੰਬਰ ਮਹੀਨੇ ਦੀ ਬਣੀ ਆ, ਹੋ ਸਕਦਾ ਗੱਭਾ ਨਿਕਲ ਜੇ। ਬਾਈ ਕਹਿੰਦਾ ਜਿੰਨਾ ਮੁੱਲ ਕਰਨਾ ਆਪੂ ਤਿੰਨ ਗੁਣਾ ਮਹਿੰਗੀ ਵਿਕਣਾ। ਤੇ ਜਿਹੜੀ ਦੋ ਨੰਬਰ ਆ, ਇਹਨੂੰ ਚਾਰ ਮਹੀਨੇ ਪਰਸੋਂ ਪੂਰੇ ਹੋ ਜਾਣੇ ਕੰਪਲੀਟ ਤੇਰਾਂ ਤਰੀਕ ਨੂੰ। ਅੱਜ ਗਿਆਰਾਂ ਤਰੀਕ ਹੈ, ਪਰਸੋਂ ਇਹਨੂੰ ਪੰਜਵਾਂ ਮਹੀਨਾ ਚੱਲ ਪੈਣਾ। ਦੁੱਧ ਇਹਦੇ ਥੱਲੇ ਵੀ ਛੇ ਕਿਲੋ ਆ।
ਹਾਂ ਬਾਈ, ਦੂਜਾ ਜਿਹੜਾ ਚੈੱਕ ਪਾਸ ਦੀ ਗੱਲ ਆ, ਬੰਦਾ ਡਾਕਟਰ ਆਪਦਾ ਲੈ ਕੇ ਆਵੇ, ਮੇਰੀ ਕੰਪਲੀਟ ਆ। ਜਿਹੜੇ ਬੰਦੇ ਨਾਲ ਸੌਦਾ ਹੁੰਦਾ ਉਹਦੇ ਪਿੰਡੋਂ ਡਾਕਟਰ ਲੈ ਕੇ ਆਵੇ।
ਸਹੀ ਹੈ,
ਮੈਂ ਇੱਥੇ ਕਈ ਵਾਰੀ ਡਾਕਟਰ ਨਹੀਂ ਮਿਲਦਾ, ਅਗਲਾ ਮੁੜ ਕੇ ਸਹੁੰਆਂ ਖਵਾਈ ਜਾਂਦਾ, ਇਹ ਸਹੁੰ ਖਾਲਾ ਡਾਕਟਰ ਵੀ ਆਹ ਗੱਲ, ਆਪੇ ਕੰਮ ਨਹੀਂ ਕਰਨਾ ਗਾ।
ਹਾਂ ਸਹੀ ਹੈ,
ਠੀਕ ਆ, ਬਾਕੀ ਥਣਾ ਥੁਣਾ ਦਾ ਕੋਈ ਚੱਕਰ ਨਹੀਂ, ਸਾਰੇ ਇੱਕੋ ਜਿਹੀ ਧਾਰਾ ਹੁੰਦੀਆਂ।
ਠੀਕ ਹੈ।
ਹਾਂ
ਦੋਸਤੋ ਨਰਮ ਜਿਹਾ ਬੰਦਾ, ਬਾਈ ਨੇ ਸਿੱਧੀ ਗੱਲ ਕਹਿਤੀ ਆ ਕਿ ਮੇਰੀ ਤਸੱਲੀ ਕਰਾਈ ਆ, ਮੇਰੇ ਵੱਲੋਂ ਗੱਭਣ ਚੈੱਕ ਪਾਸ ਆ। ਹੋ ਸਕਦਾ ਤੁਹਾਨੂੰ ਮੌਕੇ ਤੇ ਮੇਰੇ ਪਿੰਡੋਂ ਡਾਕਟਰ ਮਿਲ ਜੇ, ਹੋ ਸਕਦਾ ਨਾ ਮਿਲੇ। ਜਿਹਦੇ ਪਸੰਦ ਆਊ ਅਗਲਾ ਡਾਕਟਰ ਬਾਈ ਕਹਿੰਦਾ ਬਾਹਲੀ ਵਧੇਗਾ ਹੋਊ ਗੱਲ ਕਿ ਆਪਦਾ ਨਾਲ ਹੀ ਲਈ ਜਾਵੇ। ਸਾਡੇ ਵੱਲੋਂ ਗੱਭਣ ਬਾਈ ਕਹਿੰਦਾ ਚਾਰਾਂ ਮਹੀਨਿਆਂ ਦੀ ਕੰਪਲੀਟ ਚੈੱਕ ਪਾਸ ਆ, ਪਰਸੋਂ ਪੰਜਵਾਂ ਮਹੀਨਾ ਚੱਲ ਪੈਣਾ ਇਹਨੂੰ। ਇੱਥੇ ਆ ਜਾ ਬਾਈ ਗੁਰਨਾਮ,
ਇਹ ਬਾਈ ਇੱਕ ਇਧਰਲੇ ਥਾਂ ਤੋਂ ਹੈਗੀ ਤੈਲਾ ਇਹ।
ਮੂਹਰਲੇ ਥਾਂ ਤੋਂ ਕਿ ਮਗਰਲੇ ਤੋਂ?
ਹਾਂ, ਮੂਹਰਲੇ ਤੋਂ ਆਈ।
ਠੀਕ ਹੈ ਜੀ।
ਹਾਂ, ਠੀਕ ਹੈ, ਜਿਹੜੀ ਦੱਸਣ ਵਾਲੀ ਗੱਲ ਆ।
ਹੂੰ ਸਹੀ ਹੈ,
ਹਾਂ, ਤੇ ਦੁੱਧ ਇਹ ਆਈ ਸੀਗੀ ਮਸ਼ੀਨ ਤੋਂ, ਆਪਣੀ ਫਾਰਮ ਚੋਂ ਲਈ ਵੈੜ, ਮਸ਼ੀਨ ਦੀ ਚਵਾਈ ਆ।
ਠੀਕ ਹੈ। ਹੂੰ
ਤੇ ਦੁੱਧ ਇਹਦੇ ਥੱਲੇ ਬਾਰਾਂ ਕਿਲੋ ਹੋਊਗਾ, ਦਸ ਦਸ ਸੌਦਾ ਮੁੱਕਾ ਕੇ ਮੰਨ ਲਿਆ ਆਪਣੇ ਬੰਦਾ।
ਦਸ ਕਰਕੇ।
ਹਾਂ, ਤੇ ਵੀਹ ਦਿਨ ਹੋ ਗਏ ਇਹਦੀ ਆਈ ਨੂੰ।
ਠੀਕ ਹੈ ਜੀ।
ਹਾਂ
ਦੋਸਤੋ ਬਾਰਾਂ ਕਿਲੋ ਦੁੱਧ ਹੈ, ਦਸ ਕਿਲੋ ਮੰਨ ਕੇ ਕੋਈ ਵੀ ਸੌਦਾ ਕਰ ਲੇ ਭੈਣ ਭਰਾ। ਵੀਹ ਦਿਨ ਹੋ ਗਏ ਇਹਦੀ ਏ ਆਈ ਹੋਈ ਨੂੰ, ਇਹਦਾ ਮਹੀਨਾ ਹੋ ਗਿਆ। ਆਹ ਚਾਰਾਂ ਦੀ ਗੱਭਣ ਕੰਪਲੀਟ ਆ, ਪਰਸੋਂ ਪੰਜਵਾਂ ਚੱਲ ਪੈਣਾ ਇਹਨੂੰ। ਇਹਦੀ ਵੀਹ ਦਿਨ ਹੋ ਗਏ ਏ ਆਈ ਹੋਈ ਨੂੰ। ਫਾਰਮ ਚੋਂ ਬਾਈ ਕਹਿੰਦਾ ਆਪਾਂ ਲਿਆਂਦੀ ਸੀ, ਕੱਢੀਏ ਬਾਹਰ ਨੂੰ ਬਾਈ, ਇਹ ਵੀ ਵਿਖਾ ਦਈਏ। ਬਾਰਾਂ ਕਿਲੋ ਦੁੱਧ ਆ, ਤੁਸੀਂ ਦੋ ਕਿਲੋ ਘੱਟ ਮੰਨ ਲਓ, ਬਾਈ ਕਹਿੰਦਾ ਦਸ ਮੰਨ ਕੇ ਕੋਈ ਵੀ ਸੌਦਾ ਕਰ ਲੇ। ਤਿੰਨ ਥਣ ਹੀ ਚੱਲਦੇ ਆ, ਚੌਥਾ ਥਣ ਤਾਂ ਜਮਾਂ ਚੜਿਆ ਜਿਹਾ ਪਿਆ, ਵੇਖਣ ਨੂੰ ਤਾਂ ਦੂਰੋਂ ਦੀਂਦਾ ਹੀ ਨਹੀਂ ਹੋਣਾ, ਪਰ ਬਾਈ ਨੇ ਸਾਫ਼ ਦੱਸਤਾ ਕਿ ਤਿੰਨ ਥਣਾਂ 'ਚ ਬਾਰਾਂ ਕਿਲੋ ਦੁੱਧ ਹੈ, ਦਸ ਕਿਲੋ ਮੰਨ ਕੇ ਮੇਰੇ ਨਾਲ ਕੋਈ ਸੌਦਾ ਕਰ ਲੇ।
ਬਾਕੀ ਆ ਦੋਈ ਨਹੀਂ ਬਾਅਦ ਚ ਆਪਣਾ ਦੂਈ ਚੀਲ ਠੰਡੀਆਂ ਪੂਰੀਆਂ ਬਾਈ, ਜਿੱਥੇ ਮਰਜੀ ਭਾਵੇਂ ਇੱਥੇ ਰੱਸਾ ਸੁੱਟ ਕੇ ਚੋਲਾ ਲੈ, ਕੋਈ ਨਹੀਂ ਕੋਈ ਨਹੀਂ ਲੈ ਉਹ ਜਵਾਕ ਹੇਠ ਦੀ ਕੱਢੀ
ਹਾਂ ਹੂੰ ਸੀਲ ਠੰਡੀਆਂ ਬਾਈ ਕਹਿੰਦਾ ਸਾਰੀਆਂ ਹੀ ਫੁੱਲ ਹੈ। ਹਾਂ ਪੂਰੀ ਵੱਡੀ ਵਹਿੜ, ਕੱਦ ਵੀ ਵੱਡਾ, ਹਾਈਟ ਵੀ ਬਹੁਤ ਆ, ਲੈਂਥ ਵੀ ਬਹੁਤ ਆ। ਵਹਿੜਾਂ ਤਕਰੀਬਨ ਤਿੰਨੇ ਹੀ ਵੱਡੀਆਂ ਆ। ਘਰੇ ਦੁੱਧ ਪੀਣ ਨੂੰ ਬਾਈ ਕਹਿੰਦਾ ਆਪਾਂ ਰੱਖ ਲੈਣੀ ਆ। ਆ ਜਿਹੜੀ ਵਿਚਾਲੇ ਖੜੀ ਹੈ, ਇਹ ਨਹੀਂ ਵਿਕਾਊ। ਦੋ ਪਹਿਲੀਆਂ ਵਿਕਾਊ ਆ, ਇੱਕ ਆ ਵਿਕਾਊ ਆ। ਮੁੱਲ ਇਹਨਾਂ ਦਾ ਜਾਇਜ਼ ਹੀ ਹੋਊਗਾ, ਬਾਈ ਕਹਿੰਦਾ ਕੋਈ ਗੱਲ ਨਹੀਂ, ਕਰ ਲਾਂਗੇ ਫੋਨ ਤੇ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਜੇ ਚੋ ਕੇ ਲਿਜਾਣਾ ਚਾਹੁੰਦਾ, ਤੜਕੇ ਚੋਲਿਓ, ਹੱਥ ਨੇ ਚੋਲਿਓ। ਇਹਦੇ ਥੱਲੇ ਬਾਰਾਂ ਕਿਲੋ ਦੁੱਧ ਆ, ਦਸ ਕਿਲੋ ਮੰਨ ਕੇ ਆ ਜਾਓ। ਛੇ ਕਿਲੋ ਇਹਦੇ ਥੱਲੇ ਆ, ਛੇ ਕਿਲੋ ਇਹਦੇ ਥੱਲੇ ਆ, ਜਾਣੀ ਕਿ ਏ ਆਈ ਤਿੰਨਾਂ ਵਹਿੜਾਂ ਦੀ ਹੋਈ ਆ। ਆਹ ਮਹੀਨੇ ਦੀ ਬਣੀ ਆ, ਹੋ ਸਕਦਾ ਤੁਹਾਡੀ ਕਿਸਮਤ ਨੂੰ ਰਹਿ ਜੇ। ਦੱਸਿਆ ਤਾਂ ਕਈ ਵਾਰ ਪਤਾ ਨਹੀਂ ਹੁੰਦਾ, ਪਸ਼ੂ ਗੱਭਣ ਰਹਿ ਜੇ ਤੇ ਅਗਲਾ ਕੱਲ ਨੂੰ ਕਵੇ ਕਿ ਯਾਰ ਬਾਈ ਤੂੰ ਤਾਂ ਕਹਿੰਦੇ ਅਸੀਂ ਟੀਕਾ ਭਰਾਏ ਨਹੀਂ, ਇਹ ਤਾਂ ਗੱਭਣ। ਦੱਸ ਤਾਂ ਦਿੱਤਾ, ਨਿਕਲ ਵੀ ਸਕਦੀ ਆ, ਨਹੀਂ ਵੀ ਨਿਕਲ ਸਕਦੀ।
ਆਪਣੇ ਕੋਲ ਸਟਰਾਕ ਵੀ ਪਿਆ ਦੋਨਾਂ ਵੈੜਾਂ ਦਾ ਇਹਨਾਂ ਦਾ।
ਦੋਵਾਂ ਵਹਿੜਾਂ ਦਾ ਸਟਰਾ ਬਾਈ ਕਹਿੰਦਾ ਹੈਗਾ।
ਹਾਂ, ਜੇ ਕਿਸੇ ਨੂੰ ਲੋੜ ਆਪਾਂ ਦੇ ਵੀ ਦੇਵਾਂਗੇ।
ਜੇ ਕਿ ਸਹੀ ਆ ਦੋਸਤੋ, ਜਿਹੜਾ ਟੀਕਾ ਹੁੰਦਾ ਨਾ, ਜਦੋਂ ਆਪਾਂ ਏ ਆਈ ਕਰਦੇ ਆ, ਸਟਰਾ ਖਾਲੀ ਰਹਿ ਜਾਂਦਾ, ਉਹ ਹੈਗਾ, ਕਿਉਂਕਿ ਜਿਹੜੀ ਵਿੱਚ ਦਵਾਈ ਬੂਟੀ ਹੁੰਦੀ ਉਹ ਤਾਂ ਗਾਂ ਦੇ ਅੰਦਰ ਜਾ ਵੜਦੀ, ਉਹਦੇ ਨਾਲ ਜਾਨਵਰ ਨੇ ਗੱਭਣ ਹੋਣਾ ਹੁੰਦਾ।
ਹਾਂ।
ਉਹ ਜਿਹੜਾ ਖਾਲੀ ਹੋਲ ਆ, ਉਹ ਹੈਗਾ ਬਾਈ ਕਹਿੰਦਾ ਆਪਣੇ ਕੋਲੇ। ਇਹ ਚਾਰਾਂ ਦੀ ਕੰਪਲੀਟ ਆ, ਪੰਜਵਾਂ ਚੱਲ ਪਿਆ। ਜਾਇਜ਼ ਹੀ ਮੁੱਲ ਹੋਣਗੇ, ਬਾਈ ਕਹਿੰਦਾ ਕਰ ਲਾਂਗੇ ਫੋਨ ਤੇ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਸੇਖੇ ਪਿੰਡ 'ਚ ਆ ਜਾਓ, ਸੇਖਾ ਕਲਾਂ। ਦੋ ਸੇਖੇ ਆ, ਵੱਡਾ ਤੇ ਛੋਟਾ। ਵੱਡੇ ਸੇਖੇ 'ਚੋਂ ਵੀਡੀਓ ਬਣਾ ਰਹੇ ਆ। ਵੱਡੇ ਸੇਖੇ ਤੋਂ ਜਿਹੜੀ ਠੱਠੀ ਨੂੰ ਸੜਕ ਜਾਂਦੀ ਆ, ਬਾਬੇ ਰੁੱਖੜਦਾਸ ਵਾਲੀ ਜਗ੍ਹਾ ਕੋਲ ਦੀ ਸੜਕ ਲੰਘਦੀ ਆ, ਉਹ ਸੜਕ ਤੇ ਬਾਈ ਦਾ ਘਰ ਆ। ਆ ਕੰਧ ਦੇ ਨਾਲ ਹੀ ਸੜਕ ਆ। ਆਵੇ ਮੋਟਰਸਾਈਕਲ ਲੰਘਿਆ, ਤੁਹਾਨੂੰ ਖੜਕਾ ਸੁਣਿਆ ਹੀ ਹੋਊਗਾ। ਬਿਲਕੁਲ ਸੜਕ ਦੇ ਉੱਪਰ ਬਾਈ ਦੀ ਕੋਠੀ ਆ। ਤਿੰਨ ਕੋਠੀਆਂ, ਪਹਿਲੀ ਕੋਠੀ ਬਾਈ ਦੀ ਆ, ਦੂਜੇ ਬਾਈ ਦੇ ਭਰਾਵਾਂ ਦੀਆਂ। ਸੜਕ ਦੇ ਤਿੰਨ ਵੱਡੀਆਂ ਕੋਠੀਆਂ ਬਾਈ ਦੀਆਂ ਹੀ ਆ। ਇਹਦਾ ਵੀ ਅੰਦਾਜ਼ਾ ਤੁਹਾਨੂੰ ਲੱਗ ਜਾਣਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਫੋਨ ਲਾਇਓ, ਤੁਹਾਨੂੰ ਐਡਰੈਸ ਬਾਈ ਨੇ ਸਮਝਾ ਹੀ ਦੇਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।